ਜਿੱਡਾ ਕਿਸੇ ਕੋਲ ਜ਼ਿਆਦਾ ਅਹੁਦਾ, ਉਨੀ ਨਿਮਰਤਾ ਜ਼ਿਆਦਾ ਚਾਹੀਦੀ ਉਹਦੇ ਕੋਲ। ਜੇ ਬਚਾਉਣਾ ਦੁਨੀਆ ਨੂੰ ਬਚਾਇਆ ਜਾ ਸਕਦਾ, ਨਹੀਂ ਬਚਾਉਣਾ ਜ਼ਿੰਮੇਵਾਰੀ ਤੁਹਾਡੀ ਹੈ, ਸਾਡੀ ਕੀ ਹੈ? ਅਸੀਂ ਤਾਂ ਦੱਸੇ ਸਕਦੇ ਹਾਂ, ਗੱਲ ਕਹਿ ਸਕਦੇ ਹਾਂ। ਕੋਈ ਸੁਣਨੀ ਹੈ ਸੁਣੇ, ਨਹੀਂ ਸੁਣਨੀ ਨਾ ਸੁਣੇ, ਮੰਨਣੀ ਹੈ ਮੰਨੇ, ਨਹੀਂ ਮੰਨਣੀ ਨਾ ਮੰਨੇ। ਸਾਨੂੰ ਤਾਂ ਨਾ ਮਰਨ ਦਾ ਕੱਲ੍ਹ ਫਿਕਰ ਹੈ, ਨਾ ਅੱਜ ਫਿਕਰ ਹੈ, ਸਾਡਾ ਰੌਲਾ ਨਹੀਂ। ਜਦੋਂ ਪਰਮੇਸ਼ਰ ਦਾ ਹੁਕਮ ਹੋਣਾ, ਬਚਣਾ ਕਿਸੇ ਵੀ ਨਹੀਂ, ਕਿਸੇ ਵੀ ਨਹੀਂ। ਪਰ ਜ਼ਿੰਮੇਵਾਰੀ ਨਾ ਹੋਵੇ ਸਾਡੀ। ਮਰਨਾ ਸਭ ਨੇ ਹੀ ਹੈ, ਸਾਡੀ ਸੋਚ ਗੰਦੀ ਤਾਂ ਨਾ ਮਰਨ ਵੇਲੇ ਹੋਵੇ। ਸੋਚ ਤਾਂ ਚੰਗੀ ਲੈ ਕੇ ਮਰੋ, ਗੰਦੀ ਸੋਚ ਲੈ ਕੇ ਮਰਾਂਗੇ ਅਗਲੇ ਜਨਮ 'ਚ ਵੀ ਗੰਦੀ ਰਹੂਗੀ ਸੋਚ। ਸੋਚ ਨਹੀਂ ਚੰਗੀ ਹੋਣੀ, ਸੋਚ ਨੂੰ ਚੰਗੀ ਕਰਨਾ ਚਾਹੀਦਾ। ਜਿਹਦੀ ਸੋਚ ਚੰਗੀ ਹੈ ਉਹ ਆਦਮੀ ਚੰਗਾ, ਜਿਹਦੀ ਸੋਚ ਨਹੀਂ ਚੰਗੀ ਉਹ ਆਦਮੀ ਚੰਗਾ ਨਹੀਂ ਹੈ, ਭਾਵੇਂ ਦੁਨੀਆ ਉਹਦੀ ਇੱਜ਼ਤ ਕਰਦੀ ਹੋਵੇ, ਪਰ ਪਰਮੇਸ਼ਰ ਦੀ ਨਿਗਾਹ ਤਾਂ ਚੰਗਾ ਹੈ ਨਹੀਂ, ਦੁਨੀਆ ਦੀ ਨਿਗਾਹ ਚੰਗਾ ਹੋਵੇ। ਹਾਂਜੀ।